ਸੰਗਤ ਫਤਿਹਗੜ੍ਹ ਸਾਹਿਬ ਤਿਆਰੀ ਕਰ ਰਹੀ ਆ ਪਾਲਕੀ ਸਾਹਿਬ ਦੇ ਉੱਤੇ ਫੁੱਲ ਬਰਸਾਉਣ ਦੀ। ਗੇਂਦੇ ਦੇ ਫੁੱਲਾਂ ਨੂੰ ਤਿਆਰ ਕਰ ਰਹੀ ਹੈ ਪਾਲਕੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬਰਸਾਉਣ ਲਈ, ਕਿਉਂਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇਰਾਂ ਪੋਹ ਵਾਲੇ ਦਿਨ ਸ਼ਹੀਦ ਕੀਤਾ ਗਿਆ ਸੀ, ਉੱਥੋਂ ਪਾਲਕੀ ਚੱਲਦੀ ਹੈ ਜਿੱਥੇ ਨੀਹਾਂ ਦੇ ਵਿੱਚ ਸਾਹਿਬਜ਼ਾਦੇ ਚਿਣੇ ਗਏ ਸੀ ਤੇ ਜਿੱਥੇ ਸੰਸਕਾਰ ਕੀਤਾ ਗਿਆ ਸੀ ਜੋਤੀ ਸਰੂਪ ਸਾਹਿਬ, ਉੱਥੇ ਤੱਕ ਜਿਹੜਾ ਹੈ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇਸ ਪਾਲਕੀ ਦੇ ਵਿੱਚ ਲਿਜਾਇਆ ਜਾਂਦਾ। ਦਰਸ਼ਨ ਕਰੋ ਤੁਸੀਂ ਵੀ। ਤੇ ਫਿਰ ਉਹ ਜੋਤੀ ਸਰੂਪ ਸਾਹਿਬ ਜਾ ਕੇ ਅਰਦਾਸ ਹੁੰਦੀ ਹੈ ਤੇ ਸਾਰੀ ਸੰਗਤ ਉੱਥੇ ਨਤਮਸਤਕ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਸ਼ਹੀਦੀ ਸਭਾ ਦੀ ਸਮਾਪਤੀ ਹੁੰਦੀ ਹੈ। ਤੇ ਇੱਧਰ ਨਿਹੰਗ ਸਿੰਘ ਵੀ ਆਪਣਾ ਮੌਜ ਦੇ ਵਿੱਚ ਨੇ ਤੇ ਤਿਆਰੀ ਇਹਨਾਂ ਦੀ, ਇਹ ਵੀ ਪਾਲਕੀ ਸਾਹਿਬ ਦੇ ਅੱਗੇ ਅੱਗੇ ਗੱਤਕਾ ਜਿਹੜਾ ਉਹਦੇ ਜੌਹਰ ਦਿਖਾਉਂਦੇ ਜਾਂਦੇ ਹੁੰਦੇ ਨੇ। ਭਗਤ ਕਬੀਰ ਜੀ ਨੇ ਵੀ ਕਿਹਾ, ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਐ ਪੂਰਨ ਪਰਮਾਨੰਦ। ਸੋ ਇਹ ਮੂਹਰੇ ਮੂਹਰੇ ਪਾਲਕੀ ਸਾਹਿਬ ਦੇ ਗੱਤਕਾ ਖੇਡਦੇ ਜਾਂਦੇ ਹੁੰਦੇ ਨੇ, ਪੂਰੀ ਆਪਣੀ ਮੌਜ ਦੇ ਵਿੱਚ ਨੇ। ਨਿਹੰਗ ਸਿੰਘ ਵੀ ਤਿਆਰੀ ਇਹਨਾਂ ਦੀ ਵੀ ਪਾਲਕੀ ਸਾਹਿਬ ਦੇ। ਸੋ ਦਰਸ਼ਨ ਕਰੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ।